ਸਹਿਤ ਸੰਪਰਦਾਈ ਅਰਥਾਂ ਦੀ ਵਿੱਦਿਆ, ਉਹ ਕਥਾ ਜੋ ਸੰਪਰਦਾ ਦੇ ਅੰਦਰ ਆਪ ਜੀ ਉਹਨਾਂ ਸਤਿਪੁਰਸ਼ਾਂ ਦੀ ਰਚਨਾ ਤੋਂ ਸਰਵਣ ਕਰਦੇ ਰਹੇ ਹੋ, ਸ਼੍ਰੀਮਾਨ ਸੰਤ ਬਾਬਾ ਅਮਰ ਸਿੰਘ ਜੀ ਕਿਰਤੀ ਜੀ ਮਹਾਂਪੁਰਸ਼, ਜਿਨ੍ਹਾਂ ਨੇ ਇਹਨਾਂ ਅਸਥਾਨਾਂ ਤੇ ਤਕਰੀਬਨ ਪੰਤਾਲੀ ਸਾਲ ਤੋਂ ਵੱਧ ਸਮਾਂ ਰਹਿ ਕੇ ਬ੍ਰਹਮ ਵਿੱਦਿਆ ਪੜ੍ਹਾਈ, ਗੁਰਬਾਣੀ ਦੀ ਕਥਾ, ਗੁਰ ਇਤਿਹਾਸ ਦੀ ਕਥਾ ਆਪ ਨੂੰ ਸੁਣਾ ਕਰਕੇ ਨਿਹਾਲ ਕਰਦੇ ਰਹੇ। ਉਸੇ ਹੀ ਸੰਪਰਦਾ ਦੇ ਸੰਪਰਦਾਈ ਗਿਆਨੀ ਮਹਾਂਪੁਰਸ਼, ਸੰਪਰਦਾਇ ਭਿੰਡਰਾਂ ਦੇ ਮਹਾਨ ਵਿਦਵਾਨ ਸ਼੍ਰੀਮਾਨ ਸੰਤ ਗਿਆਨੀ ਭਗਵਾਨ ਸਿੰਘ ਜੀ ਭਿੰਡਰਾਂ ਵਾਲੇ ਆਪ ਜੀ ਨੂੰ ਆਏ ਹੋਏ ਪਾਵਨ ਮੁਖ ਵਾਕ ਦੀ ਕਥਾ ਸੁਣਾ ਰਹੇ ਹਨ। ਸੋ ਉਹਨਾਂ ਪਾਸੋਂ ਸਰਵਣ ਕਰੀਏ ਜੀ। ਵਾਹਿਗੁਰੂ ਜੀ।
ਮਤ ਦੇਖੈ ਇਕ ਦੇਸ ਨਾਮ ਪੰਜਾਬ ਵਡੋ ਸੁਖ ਦਾਇਓ। ਤਾਹੂ ਕੇ ਮਤ ਪੂਰੀ ਵਸ ਹੈ, ਇਕ ਨਾਮ ਪੂਰਾ ਸਾਰ ਤਾਹੇ। ਜਿਸ ਮੈਂ ਅੰਮ੍ਰਿਤ ਗਿਆਨ ਹੈ, ਨਾਨਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਗੋਬਿੰਦ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ। ਨਾਮ ਪੰਜਾਬ ਵਡੋ ਸੁਖ ਦਾਇਓ।
ਆਪ ਹੁਕਮ ਕਥਾ ਸੁਧਾਰੀ। ਮੂਕ ਉਚਰੈ ਸ਼ਬਦ ਮਦ ਬਿੰਦ ਬਿਰੰਗ ਚੜ ਜਾਏ। ਅੰਗ ਬਸੈ।
ਓ ਨਾਹ ਜੋ ਗਈ ਧੂੜ ਤਿਨਾ ਕੀ ਜੇ ਮਿਲੈ ਜੀ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਕੰਤ ਤਿਨਾ ਕੇ ਪਾਸ, ਕੰਤ ਤਿਨਾ ਕੇ ਪਾਸ, ਜਿਨ ਕੇ ਚੋਲੇ, ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ, ਕੰਤ ਤਿਨਾ ਕੇ ਪਾਸ। ਇਹੋ ਤਨ ਕਿਉ ਤਨ ਸੇ ਜਾਏ। ਨਿਰਗੰਧ ਨ ਪਾਵੇ ਚੋਲੜਾ ਪਿਆਰੇ, ਕਿਉ ਤਨ ਸੇ ਜਾਏ। ਧੂੜ ਤਿਨਾ ਜੇ ਮਿਲੈ ਜੀ। ਧੂੜ ਤਿਨਾ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਕੰਤ ਤਿਨਾ ਕੇ ਪਾਸ, ਕੰਤ ਜਿਨ ਕੇ ਚੋਲੇ ਰਤਨੇ ਪਿਆਰੇ, ਕੰਤ ਤਿਨਾ ਕੇ ਪਾਸ।
Amrit Malkana Amrit Malkana.
ਕਹਾਂ ਸੁਖ ਲਵ ਕੁਸ ਵਾਰੀ। ਵਰਨ ਸਕੈ।
ਇਸ ਦਾ ਜ਼ਿਕਰ ਗੁਰੂ ਸਾਹਿਬ ਜੀ ਦੇ ਇਤਿਹਾਸ ਦੇ ਵਿੱਚ ਲਿਖਿਆ ਮਿਲਦਾ ਹੈ। ਅਬ ਦਰਬਾਰ ਦਮਦਮਾ ਹੈ ਜਹਾਂ ਤੰਬੂ ਲਗਵਾ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਤੋਂ ਉਹ ਅਮਰ ਕਥਾ, ਜਿਸ ਨੂੰ ਸੰਪਰਦਾਇ ਕਥਾ ਆਖਦੇ ਹੈ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦਮਦਮਾ ਸਾਹਿਬ ਜੀ ਦੀ ਪਾਵਨ ਧਰਤੀ ਤੇ ਸਰਵਣ ਕਰਵਾਈ ਤੇ ਉਸ
ਦਸ ਦਸ ਮਿੰਟ ਲਾ ਕੇ ਸੇਵਾ ਕਰ ਲੋ ਜੀ ਸਾਰੀ ਮਾਈਆਂ।
ਸਾਡੇ ਸਤਿਕਾਰਯੋਗ ਗਿਆਨੀ ਕੌਰ ਸਿੰਘ ਜੀ, ਗਿਆਨੀ ਸਤਨਾਮ ਸਿੰਘ ਜੀ, ਹੋਰ ਮੰਚ ਦੇ ਉੱਪਰ ਵਿਦਵਾਨ।